ਪੰਜਾਬ ਸਰਕਾਰ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ, ਉਸ 'ਤੇ ਸਾਡੇ ਫਰੀਦਕੋਟ ਪੁਲਿਸ ਨੂੰ ਬਹੁਤ ਹੀ ਵੱਡੀ ਕਾਮਯਾਬੀ ਪ੍ਰਾਪਤ ਹੋਈ, ਜਦੋਂ ਸਾਡੇ ਐਸ ਐਚ ਓ ਨਵਦੀਪ ਪੱਟੀ ਜਿਹੜੇ ਸਾਦਿਕ ਨੇ, ਇਹਨਾਂ ਦੇ ਟੀਮ ਦੇ ਏ ਐਸ I Harjinder Singh, ਜੋ ਕਿ ਇੱਕ ਸਰਚ ਆਪਰੇਸ਼ਨ ਜਾਣ ਬਾਹਰ ਸੀ, ਅਤੇ ਉਹਨਾਂ ਨੂੰ ਇੱਕ ਦਾਣਾ ਮੰਡੀ ਵਿਖੇ ਦੋ ਸ਼ੱਕੀ ਲੜਕੇ ਦਿਖਾਈ ਦਿੱਤੇ, ਜਿਨ੍ਹਾਂ ਦਾ ਨਾਮ ਸ਼ਮਸ਼ੇਰ ਸਿੰਘ ਜਿਹੜਾ ਵਾਸੀ ਫਤਿਹ ਚੱਕ, ਜ਼ਿਲ੍ਹਾ ਤਰਨਤਾਰਨ, ਅਤੇ ਜਿਹੜਾ ਦੂਸਰਾ ਸੀ ਗਗਨਦੀਪ ਸਿੰਘ, ਵਾਸੀ ਚੁਤਾਲਾ, ਜ਼ਿਲ੍ਹਾ ਤਰਨਤਾਰਨ ਦੇ ਰਹਿਣ ਵਾਲੇ ਸੀ। ਜਦੋਂ ਇਹਨਾਂ ਨੂੰ ਸ਼ੱਕ ਦੇ ਆਧਾਰ 'ਤੇ ਚੈੱਕ ਕੀਤਾ ਗਿਆ ਤਾਂ ਇਹਨਾਂ ਦੋਨਾਂ ਦੀ ਜਦੋਂ ਸਰਚ ਕੀ ਸਰਚ ਕੀਤੀ ਗਈ, ਸਰਚ ਮੇਰੇ ਮੈਨੂੰ ਮੌਕੇ 'ਤੇ ਬੁਲਾਇਆ ਗਿਆ, ਜਦੋਂ ਮੇਰੇ ਵੱਲੋਂ ਇਹਨਾਂ ਦੀ ਸਰਚ ਜਾਰੀ ਕੀਤੀ ਗਈ ਅਤੇ ਜਦੋਂ ਇਹਨਾਂ ਦੀ ਸਰਚ ਕੀਤੀ ਗਈ, ਇਹਨਾਂ ਵਿੱਚੋਂ ਜਿਹੜਾ ਸ਼ਮਸ਼ੇਰ ਸਿੰਘ ਸੀ, ਇਸ ਤੋਂ ਦੋ ਸੌ ਅਠਵੰਜਾ ਗ੍ਰਾਮ ਹੈਰੋਇਨ ਅਤੇ ਗਗਨਦੀਪ ਸਿੰਘ ਤੋਂ ਦੋ ਸੌ ਚੌਂਹਠ ਗ੍ਰਾਮ ਹੈਰੋਇਨ ਬਰਾਮਦ ਹੋਈ। ਟੋਟਲ ਇਹਨਾਂ ਤੋਂ ਪੰਜ ਸੌ ਬਾਈ ਗ੍ਰਾਮ ਜਿਹੜੀ ਹੈਰੋਇਨ ਰਿਕਵਰ ਕੀਤੀ ਗਈ ਹੈ। ਅਤੇ ਇਸ ਵਿੱਚ ਦੱਸਣਯੋਗ ਇਹ ਕਿ ਜਿਹੜਾ ਗਗਨਦੀਪ ਹੈ, ਇਸ 'ਤੇ ਪਹਿਲਾਂ ਵੀ ਇੱਕ ਐਨ ਡੀ ਦਾ ਮੁਕੱਦਮਾ ਦਰਜ ਤੇ ਦੋਨੋਂ ਇੱਧਰ ਜਿਹੜੇ ਜ਼ਿਲ੍ਹਾ ਤਰਨਤਾਰਨ ਨਾਲ ਸੰਬੰਧਿਤ ਸਨ ਅਤੇ ਇੱਧਰ ਸਾਡੇ ਏਰੀਏ 'ਚ ਸਪਲਾਈ ਕਰਨ ਆਏ ਸਨ, ਜਿਨ੍ਹਾਂ ਨੂੰ ਅੱਜ ਮਾਨਯੋਗ ਕੋਰਟ ਵਿੱਚ ਅਸੀਂ ਪੇਸ਼ ਕਰਾਂਗੇ ਅਤੇ ਇਸ 'ਤੇ ਰਿਮਾਂਡ 'ਤੇ ਅਸੀਂ ਇਹਨਾਂ ਦਾ ਪੁੱਛਗਿੱਛ ਕਰਾਂਗੇ ਵੀ ਜੇ ਇਹ ਇਹ ਜਿਹੜੀ ਇੰਨੀ ਹੈਵੀ ਕੁਆਂਟਿਟੀ ਜਿਹੜੀ ਅੱਧਾ ਪੰਜ ਸੌ ਬਾਈ ਗ੍ਰਾਮ ਹੈਰੋਇਨ ਕਿੱਥੋਂ ਲੈ ਕੇ ਆਏ ਸੀ ਅਤੇ ਇਸ ਏਰੀਏ ਦੇ ਵਿੱਚ ਸਾਡੇ ਫਰੀਦਕੋਟ ਜ਼ਿਲ੍ਹੇ ਵਿੱਚ ਇਹਨਾਂ ਅੱਗੇ ਕਿਹਨੂੰ ਕਿਹਨੂੰ ਸਪਲਾਈ ਕਰਨੀ ਸੀ।
ਸਰ, ਲੱਗਦਾ ਵੀ ਬਾਰਡਰ ਏਰੀਆ 'ਚ ਇਹ ਹੈ, ਕਿਤੇ ਹੋਰ ਆਸੇ ਪਾਸੇ ਕਿਤੇ ਏਡੀ ਵੱਡੀ ਖੇਪ ਲੈ ਕੇ ਆਏ।
ਹਾਂ, ਬਿਲ ਬਿਲਕੁਲ, ਇਹ ਜਿਹੜੇ ਦੋਨੋਂ ਹੀ ਜ਼ਿਲ੍ਹਾ ਤਰਨਤਾਰਨ ਬਾਰਡਰ ਏਰੀਏ ਨਾਲ ਸੰਬੰਧਿਤ ਹਨ ਅਤੇ ਜਿਹੜਾ ਸਾਡਾ ਗੁਆਂਢੀ ਦੇਸ਼ ਪਾਕਿਸਤਾਨ ਤੋਂ ਉੱਥੇ ਜਿਹੜਾ ਸਮਗਲਿੰਗ ਦਾ ਇੱਕ ਰੂਟ ਹੈ ਆਉਣ ਜਾਣ ਦਾ, ਅਤੇ ਉੱਥੋਂ ਇਹਨਾਂ ਦਾ ਜਿਹੜਾ ਅਸੀਂ ਇਸ ਦੀ ਹੁਣ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ, ਜਿਹੜਾ ਇਹਨਾਂ ਪਿੱਛੇ ਜਿਹੜੀ ਜਿਹੜਾ ਮੇਨ ਆਪਾਂ ਜਿਹਨੂੰ ਬਿਗ ਫਿਸ਼ ਹੋਵਾਂਗੇ ਕਹਾਂਗੇ, ਉਹਨੂੰ ਅਸੀਂ ਨੋਮੀਨੇਟ ਕਰਾਂਗੇ ਇਹਨਾਂ ਦੀ ਪੁੱਛਗਿੱਛ ਵਿੱਚ ਅਤੇ ਇਸ 'ਤੇ ਜਿਹੜੀ ਜਲਦੀ ਉਹਨੂੰ ਵੀ ਗ੍ਰਿਫਤਾਰ ਕੀਤਾ ਜਾਏਗਾ, ਜਿਹੜਾ ਜਿੱਥੋਂ ਮੇਨ ਇਹ ਸਪਲਾਈ ਲੈ ਕੇ ਆਏ ਸੀ।
ਫਰੀਦਕੋਟ 'ਚ ਲੈ ਕੇ ਆਏ ਸੀ ਤਾਂ ਫਰੀਦਕੋਟ 'ਚ ਅਹ, ਕਿਹਨੂੰ ਇਹਨਾਂ ਨੇ ਦੇਣੀ ਸੀ, ਕੋਈ ਸਪਲਾਈ ਕਰਨੀ ਸੀ, ਕੋਈ ਪਤਾ ਲੱਗਿਆ?
ਬਿਲਕੁਲ, ਇਹ ਇਹ ਅਸੀਂ ਸਾਡਾ ਹੁਣ ਰਿਮਾਂਡ ਦੌਰਾਨ ਅਸੀਂ ਪੁੱਛਗਿੱਛ ਕਰਾਂਗੇ ਵੀ ਇਸ ਤੋਂ ਪਹਿਲਾਂ ਵੀ ਇਹ ਕਿੰਨੀ ਕੁ ਵਾਰੀ ਇੱਥੇ ਆ ਚੁੱਕੇ ਨੇ ਜਾਂ ਕਿਹਨੂੰ ਕਿਹਨੂੰ ਸਪਲਾਈ ਕਰਦੇ ਸੀ ਜਾਂ ਫਰੀਦਕੋਟ ਨਾਲ ਜਾਂ ਸੰਬੰਧਿਤ ਹੋਰ ਕਿਤੇ ਅੱਗੇ ਜਾ ਰਹੇ ਸੀ ਜਾਂ ਇਹਨਾਂ ਨੇ ਉੱਥੇ ਕੀ ਕਿਸ ਦੀ ਵੇਟ ਕਰ ਰਹੇ ਸੀ ਵੀ ਜਿਹਨੂੰ ਇਹਨਾਂ ਨੇ ਇਹ ਸਪਲਾਈ ਦੇਣੀ ਸੀ। ਇਹ ਇੱਕ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਰਹੇਗਾ।